ਉਸ ਡਾਇਮੈਂਸ਼ਨ ਤੋਂ ਤੁਸੀਂ ਇਸ ਡਾਇਮੈਂਸ਼ਨ 'ਚ ਆਏ, ਉਸ ਦੁਨੀਆ 'ਚੋਂ ਤੁਸੀਂ ਇਸ ਦੁਨੀਆ 'ਚ ਆਏ। ਉਸ ਤੋਂ ਬਾਅਦ ਬੇਸ਼ੱਕ ਤੁਹਾਡਾ ਇੱਥੇ ਮਨ ਤੇ ਸਰੀਰ ਬੈਠਾ ਹੈ, ਤੁਸੀਂ ਕਿਸੇ ਹੋਰ ਦੁਨੀਆ 'ਚ ਪ੍ਰਵੇਸ਼ ਕੀਤਾ, ਹੋਰ ਦੁਨੀਆ 'ਚ ਪ੍ਰਵੇਸ਼ ਕੀਤਾ, ਤੁਸੀਂ ਕਦੀ ਵੀ ਇੱਕ ਜਗ੍ਹਾ ਨਹੀਂ ਹੁੰਦੇ। ਇਹਨੂੰ ਕਹਿੰਦੇ ਪਾਤਾਲਾਂ ਪਾਤਾਲ ਲੱਖ ਅਗਾਸਾਂ ਅਗਾਸ। ਤੁਹਾਡੀ ਸੁਰਤ ਦੇ ਅੰਦਰ ਪਤਾਲਾਂ ਹੀ ਪਤਾਲ ਆ ਤੇ ਲੱਖ ਅਗਾਸਾਂ ਹੀ ਅਗਾਸ ਆ। ਓੜ ਕੋੜ ਭਾਲ ਥੱਕੇ, ਇਹਦਾ ਕੋਈ ਅੰਤ ਨਹੀਂ। ਤੁਹਾਡੇ ਮਨ ਦੀਆਂ ਵੇਗਾਂ ਦਾ, ਤੁਹਾਡੇ ਮਨ ਦੇ ਡਾਇਮੈਂਸ਼ਨਾਂ ਦਾ ਕੋਈ ਅੰਤ ਨਹੀਂ। ਬ੍ਰਹਮੰਡ ਦਾ ਬੇਸ਼ੱਕ ਅੰਤ ਹੋਏਗਾ, ਬਟ ਤੁਹਾਡੇ ਮਨ ਦਾ ਅੰਤ ਨਹੀਂਗਾ। ਤੋ ਹੁਣ ਤੁਸੀਂ ਹਰ ਪਲ ਕਦੀ ਇੱਥੇ, ਕਦੀ ਇੱਥੇ, ਕਦੀ ਇੱਥੇ ਜਾ ਰਹੇ ਹੋ। ਹੁਣ ਜੇ ਤਨ ਮਨ 'ਚ ਵਿਚਾਰ ਆਇਆ ਤਾਂ ਤਨ ਇੱਥੇ ਆਇਆ, ਜੇ ਮਨ 'ਚ ਵਿਚਾਰ ਨਾ ਆਂਦਾ ਤਨ ਇੱਥੇ ਨਾ ਆਂਦਾ। ਤਨ ਨੂੰ ਚਲਾਉਣ ਵਾਲਾ ਮਨ ਹੈ। ਹੁਣ ਮੰਨ ਲਓ ਕਿ ਇਹ ਤੁਹਾਡਾ ਅਖੀਰਲਾ ਸਮਾਂ ਹੈ, ਹੁਣ ਤਨ ਨੇ ਤੁਹਾਡਾ ਸਾਥ ਛੱਡ ਦਿੱਤਾ, ਮਨ ਨੇ ਹੁਣ ਇੱਕ ਵਿਚਾਰ ਕੀਤਾ ਹੈ, ਉਹਨੂੰ ਪੂਰਾ ਕਰਨ ਵਾਸਤੇ ਮਨ ਨੇ ਇੱਕ ਹੋਰ ਤਨ ਧਾਰਨਾ ਹੈ। ਜਿਵੇਂ ਮਨ ਨੇ ਉਥੇ ਇਹ ਵਿਚਾਰ ਕਰਕੇ ਇਸ ਤਨ ਨੂੰ ਇੱਥੇ ਲਿਆਂਦਾ ਹੈ, ਤਨ ਨੂੰ ਧਾਰਿਆ ਹੈ ਤੁਸੀਂ, ਫਿਰ ਇਸ ਤਨ ਨੇ ਹੁਣ ਘਰੇ ਜਾਣਾ ਹੈ, ਮਨ ਨੇ ਖੜਨਾ ਹੈ। ਪਰ ਜੇ ਤਨ ਨਾ ਰਵੇ ਤੇ ਮਨ ਉਸ ਅਵਸਥਾ ਨੂੰ ਕਿਵੇਂ ਪੂਰਾ ਕਰੂਗਾ? ਇਸ ਕਰਕੇ ਮਨ ਨੇ ਜਿਵੇਂ ਉਥੋਂ ਇਹ ਤਨ ਇੱਥੇ ਲਿਆਂਦਾ, ਉਥੋਂ ਤਨ ਨੂੰ ਗੁਪਤ ਕਰਕੇ ਇੱਥੇ ਪ੍ਰਗਟ ਕੀਤਾ, ਇਸੇ ਤਰ੍ਹਾਂ ਇਹ ਮਨ ਜਦੋਂ ਇਹ ਤਨ ਨਹੀਂ ਰਹੇਗਾ ਤੇ ਮਨ ਇੱਕ ਹੋਰ ਸਰੀਰ ਦਾ ਪ੍ਰਗਟ ਕਰੇਗਾ।
ਤੇ ਫਿਰ
ਤੁਹਾਡਾ ਮਨ ਜਿਹੜਾ ਹੈ ਨਾ, ਤੁਹਾਡੇ ਸਰੀਰ 'ਚ ਨਹੀਂ ਗਾ, ਤੁਹਾਡਾ ਸਰੀਰ ਤੁਹਾਡੇ ਮਨ 'ਚ।
ਤੇ ਫਿਰ ਇਹ ਤਾਂ ਆਵਾਗਮਨ ਚੱਲਦਾ ਰਹੂਗਾ, ਕਿਉਂਕਿ ਮਨ ਫੇਰ ਕਹੂਗਾ ਵੀ ਮੈਂ ਹੋਰ ਸਰੀਰ 'ਚ ਜਾਣਾ ਹੈ।
ਹਾਂ, ਆਵਾਗਉਣ ਹੋਤ ਹੈ ਖਿਨ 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 ਖਿਨ, ਇਹ ਪ੍ਰਸੰਗ ਨਾ ਛੁੱਟੇ, ਇਹ ਛੁੱਟਦਾ ਨਹੀਂ, ਤਦ ਤੱਕ ਨਹੀਂ ਛੁੱਟਦਾ ਜਦ ਤੱਕ ਇਹ ਮਨ ਇਹ ਨਹੀਂ ਜਾਣ ਲੈਂਦਾ ਕਿ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਜਦ ਤੱਕ ਇਹ ਤਨ ਮਨ ਦੇ ਨਾਲ ਆਇਡੈਂਟੀਫਾਈ ਕਰੇਗਾ, ਇਹ ਮਨ ਨੂੰ ਮਨ ਤਨ ਨੂੰ ਪ੍ਰਗਟ ਕਰਦਾ ਰਹੇਗਾ, ਭਾਵੇਂ ਕੁੱਤੇ ਦੀ ਜੂਨ 'ਚ, ਭਾਵੇਂ ਹਾਥੀ ਦੀ ਜੂਨ 'ਚ, ਭਾਵੇਂ ਮਨੁੱਖ ਦੀ ਜੂਨ 'ਚ, ਭਾਵੇਂ ਦਰਖਤ ਦੀ ਜੂਨ 'ਚ। ਪਰ ਜਿੱਦਣ ਇਸ ਮਨ ਨੇ ਜਾਣ ਲਿਆ ਕਿ ਮੈਂ ਜੋਤ ਸਰੂਪ ਹਾਂ, ਮੈਂ ਉਹ ਹਾਂ ਜੋ ਇਸ ਪਲ ਵਿੱਚ ਹੈ, ਅਥਾਹ ਮਾ ਆਤਮਾ, ਆ ਜਿਹੜਾ ਅਨੁਭਵ ਕੀਤਾ ਸੀ ਉਸ ਵੇਲੇ ਤੁਹਾਨੂੰ ਤਨ ਦੀ ਸੋਝੀ ਨਹੀਂ ਸੀ, ਦੋ ਸੈਕਿੰਡ ਵਾਸਤੇ, ਤਿੰਨ ਸੈਕਿੰਡ ਵਾਸਤੇ। ਜਿੱਦਣ ਤੁਹਾਡੀ ਇਹ ਅਵਸਥਾ ਸਦੀਵੀ ਰਹਿ ਗਈ, ਉਸ ਉਸ ਵੇਲੇ ਫਿਰ ਤੁਸੀਂ ਦੁਬਾਰਾ ਜਨਮ ਨਹੀਂ ਲਓਗੇ। ਉਸ ਵੇਲੇ ਜੋ ਤੁਹਾਡਾ ਇੰਡੀਵਿਜੂਅਲ ਤੁਸੀਂ ਜੋ ਲਹਿਰ ਹੋ, ਜਿੱਦਣ ਇਹਨੇ ਸਮੁੰਦਰ ਸਮਝ ਲਿਆ ਆਪਣੇ ਆਪ ਨੂੰ, ਉਦਣ ਲਹਿਰਾਂ ਹੋਣੀਆਂ ਬੰਦ ਹੋ ਜਾਣਗੀਆਂ ਜਾਂ ਸਾਰੀਆਂ ਲਹਿਰਾਂ ਮੇਰੀਆਂ ਹੋ ਜਾਣਗੀਆਂ।
ਸਾਰੀਆਂ ਲਹਿਰਾਂ ਮੇਰਾ ਹੋ ਜਾਣਗੀਆਂ। ਮੈਂ ਲਹਿਰ ਨਹੀਂ, ਮੈਂ ਸਮੁੰਦਰ ਬਣ ਗਿਆ, ਸਾਰੀਆਂ ਲਹਿਰਾਂ ਮੇਰੀਆਂ ਹੋ ਗਈਆਂ।
ਮਤਲਬ।
ਮਹਾਰਾਜ ਕਹਿੰਦੇ ਨੇ ਬ੍ਰਹਮ ਗਿਆਨੀ ਕਾ ਸਗਲ ਆਕਾਰ, ਸਾਰਾ ਆਕਾਰ ਹੀ ਮੇਰਾ ਹੈ, ਮੇਰੇ ਤੋਂ ਬਿਨਾਂ ਕੁਝ ਹੈ ਹੀ ਨਹੀਂ।